ਬੰਬੇ ਵਿਖੇ ਡਰਾਈਵਰੀ ਕਰਨ ਗਏ ਟਰੱਕ ਡਰਾਈਵਰ ਤੇ ਪਈ ਮੁਸੀਬਤ, ਪਰਿਵਾਰ ਦਾ ਵੀ ਪਿੱਛੋਂ ਬੁਰਾ ਹਾਲ। ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਪਿੰਡ ਮਾਨ ਵਿਖੇ ਜਾਣਕਾਰੀ ਦਿੰਦੇ ਹੋਏ ਪੀੜਤ ਬਜ਼ੁਰਗ ਵਿਅਕਤੀ ਗੁਲਜ਼ਾਰ ਸਿੰਘ ਨੇ ਦੱਸਿਆ ਕਿ ਉਸ ਦਾ ਲੜਕਾ ਮਿਹਨਤ ਮਜ਼ਦੂਰੀ ਕਰਦਾ ਹੈ ਅਤੇ ਡਰਾਈਵਰੀ ਕਰਦੇ ਹੋਏ ਉਹ ਬੰਬੇ ਚਲਾ ਗਿਆ, ਜਿੱਥੇ ਕਿ ਰਸਤੇ ਵਿੱਚ ਉਸ ਦਾ ਐਕਸੀਡੈਂਟ ਹੋ ਗਿਆ ਅਤੇ ਐਕਸੀਡੈਂਟ ਦੌਰਾਨ ਉਸ ਨੂੰ ਬੰਬੇ ਪੁਲਿਸ ਵੱਲੋਂ ਆਪਣੀ ਹਿਰਾਸਤ ਵਿੱਚ ਲੈ ਕੇ ਜੇਲ੍ਹ ਭੇਜ ਦਿੱਤਾ ਹੈ। ਉਹਨਾਂ ਕਿਹਾ ਕਿ ਘਰ ਦੇ ਇੰਨੇ ਜ਼ਿਆਦਾ ਮਾੜੇ ਹਾਲਾਤ ਹਨ ਕਿ ਘਰ ਵਿੱਚ ਦੋ ਵਕਤ ਦੀ ਰੋਟੀ ਤੱਕ ਨਹੀਂ ਹੈਗੀ, ਉਹ ਆਪਣੇ ਲੜਕੇ ਦੇ ਪਿੱਛੇ ਕਿਸ ਤਰ੍ਹਾਂ ਜਾਣ। ਉਹਨਾਂ ਕਿਹਾ ਕਿ ਕਈ ਦਿਨ ਹੋ ਚੱਲੇ ਹਨ ਉਹਨਾਂ ਦੇ ਲੜਕੇ ਅੰਦਰ ਨੂੰ, ਪਰ ਅਜੇ ਤੱਕ ਉਹਨਾਂ ਨੂੰ ਕੋਈ ਵੀ ਪਤਾ ਨਹੀਂ ਲੱਗ ਸਕਿਆ ਕਿ ਉਹਨਾਂ ਦੇ ਲੜਕੇ ਦੇ ਹਾਲਾਤ ਕਿਸ ਤਰੀਕੇ ਨਾਲ ਹਨ। ਪੀੜਤ ਪਰਿਵਾਰ ਨੇ ਪੰਜਾਬ ਸਰਕਾਰ ਅਤੇ ਬੰਬੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਲੜਕੇ ਨੂੰ ਜਲਦੀ ਤੋਂ ਜਲਦੀ ਛਡਵਾਇਆ ਜਾਵੇ, ਕਿਉਂਕਿ ਜਿਸ ਤਰੀਕੇ ਦੇ ਉਹਨਾਂ ਦੇ ਘਰ ਦੇ ਹਾਲਾਤ ਹਨ, ਉਹ ਕਾਫੀ ਤਰਸਯੋਗ ਬਣੇ ਹੋਏ ਹਨ।
ਕੀ ਨਾਂ ਬਾਈ ਤੁਹਾਡਾ?
ਗੁਲਜ਼ਾਰ ਸਿੰਘ।
ਕੀ ਗੱਲ, ਕੀ ਹਾਲਾਤ ਬਣੇ ਪਏ ਨੇ ਘਰ ਦੇ, ਕੀ ਗੱਲ ਹੈ?
ਜੀ, ਗਰੀਬੀ ਆ, ਪੈਲੀ ਵੀ ਕੋਈ ਨਹੀਂ ਤੇ ਨਿੱਕੇ ਨਿੱਕੇ ਬੱਚੇ ਨੇ ਤੇ ਮੁੰਡਾ ਗਿਆ ਤੇ ਬੰਬੇ ਗੱਡੀ ਤੇ ਉੱਥੇ ਐਕਸੀਡੈਂਟ ਹੋ ਗਿਆ, ਉਹ ਜੇਲ੍ਹ 'ਚ ਫੜਿਆ ਗਿਆ।
ਕੀ ਨਾਂ ਹੈ ਮੁੰਡੇ ਦਾ?
ਗੁਰਵਿੰਦਰ ਸਿੰਘ।
ਗੱਡੀ ਆਪਦੀ ਆ?
ਨਹੀਂ ਜੀ, ਕਿਸੇ ਦੀ ਚਲਾਉਂਦਾ ਸੀ।
ਅੱਛਾ।
ਤੇ ਸਾਡੇ ਕੋਲ ਤਾਂ 10 ਰੁਪਈਏ ਵੀ ਨਹੀਂ ਜਿਹੜੇ ਅਸੀਂ ਉਹਦੇ ਜਾ ਕੇ ਮਗਰ ਚੜੇ ਸੀਗੇ, ਉੱਥੇ ਜੇਲ੍ਹ 'ਚ। ਅਸੀਂ ਤਾਂ ਮੰਗ ਕਰਦੇ ਹਾਂ ਸਾਡੀ ਗਰੀਬਾਂ ਦੀ ਮਦਦ ਕੀਤੀ ਜਾਵੇ।
ਕਿੰਨੇ ਦਿਨ ਹੋ ਗਏ ਫੜੇ ਨੂੰ?
ਇਹ ਮੰਗਲਵਾਰ ਦਾ ਹੈ।
ਤੇ ਉਦੋਂ ਦੇ ਮਗਰ ਨਹੀਂ ਗਏ?
ਨਹੀਂ, ਮਗਰ ਕਾਹਦੇ ਜਾਣਾ ਸੀ ਏਡੀ ਦੂਰ, ਪੈਸਿਆਂ ਨੇ ਜਾਣਾ।
ਹੁਣ ਕੀ ਮੰਗ ਕੀ ਕਰਦੇ ਜੇ?
ਮੰਗ ਤਾਂ ਇਹੋ ਕਰਦੇ ਸਰਕਾਰ ਕੋਲ ਸਾਨੂੰ ਮਦਦ ਦਿੱਤੀ ਜਾਵੇ ਤੇ ਅਸੀਂ ਕੋਈ ਪੈਸੇ ਪੂਸੇ ਲਾ ਕੇ ਮਗਰ ਤੋਂ ਛੁਡਾ ਲਈਏ।
ਕੀ ਨਾਂ ਭੈਣ ਜੀ ਤੁਹਾਡਾ?
ਬਲਵਿੰਦਰ ਕੌਰ।
ਤੇ ਕੀ ਗੱਲ, ਕੀ ਮਸਲਾ ਹੈ ਜੀ ਇਹ ਜਿਹੜਾ ਹਾਲਾਤ ਕਿੱਡੇ ਭੈੜੇ ਹੋਏ ਪਏ ਨੇ ਘਰ ਦੇ?
ਵੀਰ ਵੇ, ਪੈਲੀ ਬੰਨਾ ਹੈਗਾ ਨਹੀਂ ਆ, ਪੋਤੇ ਆਪਦੀ ਕਮਾਈ ਕਰਦੇ ਆ ਬਾਹਰ ਤੇ ਉਹ ਵੀ ਐਕਸੀਡੈਂਟ ਗੁਰਵਿੰਦਰ ਸਿੰਘ ਦਾ ਬਾਹਰ ਹੋ ਗਿਆ ਤੇ ਅਸੀਂ ਤਾਂ ਖਾਈ ਜੋਗੇ ਵੀ ਨਹੀਂ ਤੇ 10 ਰੁਪਈਏ ਵੀ ਨਹੀਂ ਸਾਡੇ ਕੋਲ ਹੈਗੇ, ਅਸੀਂ ਮਗਰ ਚਲੇ ਜਾਣ।
ਕਿਹੜੇ ਦੇਸ਼ 'ਚ ਫੜਿਆ ਉਹਨੂੰ?
ਗੁਜਰਾਤ 'ਚ।
ਗੁਜਰਾਤ 'ਚ ਆ?
ਹਾਂ।
ਕਿੰਨੇ ਦਿਨ ਹੋ ਚੱਲੇ?
ਮੰਗਲਵਾਰ ਦਾ।
ਤੇ ਮਗਰ ਕਿਉਂ ਨਹੀਂ ਜਾਂਦੇ?
ਪੈਸਾ ਨਹੀਂ ਕੋਲ ਹੈਗਾ, ਜਾਈਏ ਕਾਹਦੇ ਨਾਲ ਵੀਰ ਵੇ?
ਤੇ ਕੀ ਮੰਗ ਕੀ ਕਰਦੇ ਜੀ ਹੁਣ?
ਮੰਗ ਸਰਕਾਰ ਤੋਂ ਸਾਨੂੰ ਮਦਦ ਦਿੱਤੀ ਜਾਵੇ। ਨਿੱਕੇ ਨਿੱਕੇ ਉਹਦੇ ਬੱਚੇ ਆ, ਉਹਨੂੰ ਬਾਹਰ ਆਉਣਾ ਚਾਹੀਦਾ, ਕਿਵੇਂ ਨਾ ਕਿਵੇਂ ਬਾਹਰ ਆ ਜਾਏ ਮੇਰਾ ਪੁੱਤ।
ਕੀ ਨਾਮ ਹੈ ਜੀ ਤੁਹਾਡਾ?
ਹਰਪ੍ਰੀਤ ਕੌਰ।
ਤੇ ਕੀ ਗੱਲ ਹੋਈ ਗੁਰਵਿੰਦਰ ਸਿੰਘ ਨੂੰ ਜਿਹੜਾ ਵਾ?
ਗਏ ਕਮਾਈ ਕਰਨ ਵਾਸਤੇ ਤੇ ਉੱਥੇ ਐਕਸੀਡੈਂਟ ਹੋ ਗਿਆ ਵਾ ਗੁਜਰਾਤ 'ਚ।
ਕਿੰਨੇ ਦਿਨ ਹੋ ਗਏ ਅੱਜ?
ਮੰਗਲਵਾਰ ਦੀ ਗੱਲ ਹੈ ਭਾਜੀ।
ਤੇ ਹੁਣ ਕਿੱਥੇ ਨੇ ਉਹ?
ਹੁਣ ਉੱਥੇ ਜੇਲ੍ਹ 'ਚ ਹੀ ਆ।
ਤੇ ਕੀ ਗੱਲ, ਤੁਸੀਂ ਇਹਦੇ ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਹੋਏ ਪਏ ਨੇ, ਕੀ ਗੱਲ?
ਗਰੀਬੀ, ਪੈਲੀ ਬੰਨਾ ਨਹੀਂ ਹੈਗਾ।
ਤੇ ਗੁਜ਼ਾਰਾ ਕਿਵੇਂ ਹੁੰਦਾ?
ਉਹਨਾਂ ਦੀ ਕਮਾਈ ਆਉਂਦੀ ਮਾੜੀ ਮੋਟੀ ਜਿਹੜੀ ਉਹੀ।
ਤੇ ਹੁਣ ਮਗਰ ਨਹੀਂ ਗਏ ਤੁਸੀਂ?
ਨਹੀਂ।
ਕਿਉਂ?
ਪੈਸਾ ਧੇਲਾ ਨਹੀਂ ਹੈਗਾ ਲਾਉਣ ਨੂੰ।
ਤੇ ਕੀ ਮੰਗ ਕਰਦੇ ਜੀ ਹੁਣ ਪ੍ਰਸ਼ਾਸਨ ਤੋਂ?
ਸਰਕਾਰ ਕੋਲੋਂ ਇਹੀ ਮੰਗ ਕਰਦੇ ਹਾਂ ਕਿ ਸਾਡੀ ਮਦਦ ਕੀਤੀ ਜਾਵੇ, ਅਸੀਂ ਮਗਰ ਪੈਸਾ ਧੇਲਾ ਲਾ ਕੇ ਜਾਈਏ।
ਕਿੰਨੇ ਬੱਚੇ ਨੇ ਛੋਟੇ?
ਮੇਰੇ ਦੋ ਧੀਆਂ ਤੇ ਇੱਕ ਪੋਤਾ।
ਤੇ ਤੁਹਾਡਾ ਮੋਬਾਈਲ ਨੰਬਰ ਕਿੰਨਾ, ਜੇ ਕਿਸੇ ਨੇ ਸੰਪਰਕ ਕਰਨਾ ਹੋਵੇ ਤਾਂ?
7208319406।